ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵਿਜੀਲੈਂਸ ਦੇ ਮੁਖੀ ਐਸਪੀਐਸ ਪਰਮਾਰ ਨੂੰ ਮੁਅੱਤਲ ਕਰਕੇ ਇੱਕ ਨਵੀਂ ਚਰਚਾ ਛੇੜਤੀ ਹੈ। ਦਰਅਸਲ ਪਹਿਲੋਂ ਕਈ ਵਾਰੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹ ਕਹਿ ਚੁੱਕੇ ਨੇ ਵੀ ਕਰਪਸ਼ਨ ਦੇ ਮਾਮਲੇ ਵਿੱਚ ਉਹ ਭੋਰਾ ਭਰ ਵੀ ਕਿਸੇ ਨੂੰ ਨਹੀਂ ਬਖਸ਼ਣਗੇ, ਔਰ ਇਸ ਮਾਮਲੇ ਵਿੱਚ ਉਹ ਵਿਜੀਲੈਂਸ, ਉਹ ਅਥਾਰਟੀ ਜਿਹਨੇ ਸਾਰੇ ਪੰਜਾਬ 'ਚ ਕਰਪਸ਼ਨ ਦੂਰ ਕਰਨ ਦੀ ਜ਼ਿੰਮੇਵਾਰੀ ਨਿਭਾਉਣੀ ਹੈ, ਉਹਦੇ ਮੁਖੀ ਨੂੰ ਕਰਪਸ਼ਨ ਦੇ ਮਾਮਲੇ ਵਿੱਚ ਢਿੱਲ ਵਰਤਣ ਦੇ ਦੋਸ਼ ਵਿੱਚ ਮੁਅੱਤਲ ਕਰਨਾ ਇਹ ਆਪਣੇ ਆਪ 'ਚ ਵੱਡੀ ਗੱਲ ਹੈ। ਸਵਾਲ ਇਹ ਪੈਦਾ ਹੁੰਦਾ ਹੈ ਵੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਇਹ ਇੰਨਾ ਵੱਡਾ ਸਟੈਪ ਚੁੱਕਣਾ ਕਿਉਂ ਪਿਆ? ਕਿਉਂਕਿ ਇਕੱਲੇ ਵਿਜੀਲੈਂਸ ਦੇ ਚੀਫ ਨੂੰ ਹੀ ਮੁਅੱਤਲ ਨਹੀਂ ਕੀਤਾ, ਸਗੋਂ ਉਹਨਾਂ ਦੇ ਨਾਲ ਪੀਪੀਐਸ ਅਧਿਕਾਰੀ ਏਆਈਜੀ ਵਿਜੀਲੈਂਸ ਸਵਰਨਦੀਪ ਸਿੰਘ ਨੂੰ ਵੀ ਮੁਅੱਤਲ ਕੀਤਾ, ਜਿਹੜੇ ਪਹਿਲੋਂ ਮੁੱਖ ਮੰਤਰੀ ਦਾ ਮੈਡਲ ਵੀ ਹਾਸਲ ਕਰ ਚੁੱਕੇ ਨੇ, ਬੜੇ ਚਰਚਿਤ ਪੁਲਿਸ ਅਧਿਕਾਰੀ ਨੇ। ਔਰ ਇਸੇ ਤਰ੍ਹਾਂ ਹਾਕੀ ਓਲੰਪੀਅਨ ਐਸਐਸਪੀ ਵਿਜੀਲੈਂਸ ਹਰਪ੍ਰੀਤ ਸਿੰਘ ਮੰਡੇਰ ਨੂੰ ਵੀ ਮੁਅੱਤਲ ਕੀਤਾ ਗਿਆ। ਔਰ ਇਹ ਮੁਅੱਤਲੀਆਂ ਨੇ ਇੱਕ ਨਵੀਂ ਚਰਚਾ ਛੇੜ ਦਿੱਤੀ, ਖਾਸ ਕਰਕੇ ਆਈਪੀਐਸ ਤੇ ਪੀਪੀਐਸ ਅਧਿਕਾਰੀਆਂ ਦੇ ਵਿੱਚ, ਵੀ ਮੁੱਖ ਮੰਤਰੀ ਨੇ ਇੰਨਾ ਵੱਡਾ ਕਦਮ ਕਿਵੇਂ ਚੱਕ ਲਿਆ ਔਰ ਕਿਉਂ ਚੁੱਕਿਆ। ਜੇ ਇਹਦੇ ਪਿਛੋਕੜ 'ਚ ਜਾਈਏ ਤੇ 7 ਅਪ੍ਰੈਲ ਨੂੰ ਖੁਦ ਪੰਜਾਬ ਵਿਜੀਲੈਂਸ ਨੇ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਛਾਪੇਮਾਰੀ ਕੀਤੀ ਸੀ ਡਰਾਈਵਿੰਗ ਲਾਇਸੈਂਸ ਘਪਲੇ ਦੇ ਮਾਮਲੇ ਵਿੱਚ, ਔਰ ਇਸ ਸਬੰਧ ਵਿੱਚ ਰੀਜਨਲ ਟਰਾਂਸਪੋਰਟ ਅਥਾਰਟੀ, ਜਿਹਨੂੰ ਆਰਟੀਏ ਵੀ ਕਿਹਾ ਜਾਂਦਾ ਹੈ, ਔਰ ਇਸੇ ਤਰ੍ਹਾਂ ਡਰਾਈਵਿੰਗ ਟੈਸਟ ਸੈਂਟਰਾਂ 'ਚ ਛਾਪੇਮਾਰੀ ਕੀਤੀ ਗਈ ਸੀ। ਔਰ ਛਾਪੇਮਾਰੀ ਕਰਕੇ ਵਿਜੀਲੈਂਸ ਨੇ 16 ਐਫਆਈਆਰ ਦਰਜ ਕੀਤੀਆਂ ਸੀ, 24 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਸੀ, ਜਿਹਦੇ ਵਿੱਚ ਸਰਕਾਰੀ ਅਧਿਕਾਰੀ, ਮੁਲਾਜ਼ਮ ਤੇ ਪ੍ਰਾਈਵੇਟ ਏਜੰਟ ਸ਼ਾਮਲ ਸੀ, ਔਰ 41,000 ਰੁਪਏ ਦੇ ਕਰੀਬ ਜ਼ਬਤ ਵੀ ਕੀਤੇ ਸੀ। ਔਰ ਇਹ ਜਿਹੜੇ ਗ੍ਰਿਫਤਾਰ ਕੀਤੇ ਸੀ ਜਾਂ ਜਿਨ੍ਹਾਂ ਤੇ ਐਫਆਈਆਰ ਦਰਜ ਕੀਤੀ ਸੀ, ਉਹਨਾਂ ਵਿੱਚ ਆਰਟੀਏ ਦੇ ਅਧਿਕਾਰੀ, data entry operator, junior assistant ਤੇ ਪ੍ਰਾਈਵੇਟ ਏਜੰਟ ਜਿਹੜੇ ਸ਼ਾਮਲ ਸੀ। ਘਪਲੇ ਦਾ ਜਿਹੜਾ ਮੇਨ ਬੇਸ ਇਹ ਸੀ ਵੀ ਡਰਾਈਵਿੰਗ ਲਾਇਸੈਂਸ ਬਣਾਉਣ ਲਈ ਜਿਹੜਾ ਡਰਾਈਵਿੰਗ ਟੈਸਟ ਹੁੰਦਾ, ਉਸ ਮਾਮਲੇ 'ਚ ਘਪਲਾ ਹੁੰਦਾ ਸੀ। ਇਹ ਕਿਹਾ ਜਾਂਦਾ ਵੀ ਸਰਕਾਰੀ ਅਧਿਕਾਰੀਆਂ ਤੇ ਮੁਲਾਜ਼ਮਾਂ ਦੀ ਮਿਲੀ ਭੁਗਤ ਨਾਲ ਜਿਹੜੇ ਪ੍ਰਾਈਵੇਟ ਏਜੰਟ ਸੀ, ਉਹ ਬਿਨਾਂ ਡਰਾਈਵਿੰਗ ਟੈਸਟ ਤੇ ਡਰਾਈਵਿੰਗ ਲਾਇਸੈਂਸ ਦੇਣ ਦਾ ਧੰਦਾ ਕਰਦੇ ਸੀ, ਔਰ ਇਸ ਮਾਮਲੇ 'ਚ ਲੱਖਾਂ ਕਰੋੜਾਂ ਰੁਪਏ ਦੀ ਰਿਸ਼ਵਤ ਖੋਰੀ ਜਿਹੜੀ ਚੱਲਦੀ ਸੀ। ਦਰਅਸਲ ਇਹ ਮਾਮਲਾ ਜਿਹੜਾ ਪਿਛਲੇ ਸਮੇਂ ਵਿਧਾਨ ਸਭਾ ਦੇ ਸੈਸ਼ਨ ਵਿੱਚ ਉਠਾਇਆ ਸੀ ਜਲੰਧਰ ਦੇ ਕਾਂਗਰਸੀ ਵਿਧਾਇਕ ਅਵਤਾਰ ਸਿੰਘ ਜੂਨੀਅਰ ਨੇ। ਅਵਤਾਰ ਸਿੰਘ ਜੂਨੀਅਰ ਨੇ ਜਿਹੜੇ ਅਕਸਰ ਵਿਧਾਨ ਸਭਾ ਵਿੱਚ ਤੱਥਾਂ ਸਹਿਤ ਆਪਣੀ ਗੱਲ ਰੱਖਦੇ ਨੇ, ਉਹਨਾਂ ਨੇ ਇਹ ਸਵਾਲ ਖੜਾ ਕੀਤਾ ਵੀ ਪੰਜਾਬ 'ਚ ਡਰਾਈਵਿੰਗ ਟੈਸਟ ਪਾਸ ਕਰਨ ਦੀ ਰੇਸ਼ੋ ਜਿਹੜੀ ਹੈ 94% ਹੈ ਔਰ ਕਈ ਜ਼ਿਲ੍ਹਿਆਂ ਵਿੱਚ ਤੇ 100% ਤੱਕ ਵੀ ਹੈ, ਜਦ ਕਿ ਕੌਮੀ ਪੱਧਰ ਤੇ ਡਰਾਈਵਿੰਗ ਟੈਸਟ ਪਾਸ ਕਰਨ ਦੀ ਪ੍ਰਤੀਸ਼ਤ ਜਿਹੜੀ ਹੈ ਉਹ ਕੇਵਲ 64-65 ਹੈ, ਤੇ ਫਿਰ ਪੰਜਾਬ ਵਿੱਚ ਇਹ 94% ਕਿਵੇਂ ਹੈ? ਔਰ ਉਹਨਾਂ ਨੇ ਇਹ ਗੱਲ ਕਹੀ ਸੀ ਵੀ ਵੱਡੇ ਪੱਧਰ ਤੇ ਇੱਕ ਗਰੋਹ ਗੈਂਗ ਕੰਮ ਕਰਦਾ ਜਿਸ 'ਚ ਸਰਕਾਰੀ ਅਧਿਕਾਰੀ ਤੇ ਮੁਲਾਜ਼ਮ ਵੀ ਸ਼ਾਮਲ ਨੇ ਔਰ ਜਿਹੜੇ ਦਲਾਲ ਏਜੰਟ ਉਹ ਸ਼ਾਮਲ ਨੇ, ਉਹ ਟੈਸਟ ਪਾਸ ਕੀਤੇ ਬਿਨਾਂ ਡਰਾਈਵਿੰਗ ਲਾਇਸੈਂਸ ਜਾਰੀ ਕਰਵਾਉਣ ਦਾ ਧੰਦਾ ਕਰਦੇ ਨੇ ਔਰ ਇਸ ਮਾਮਲੇ 'ਚ ਵੱਡੇ ਪੱਧਰ ਤੇ ਕਰਪਸ਼ਨ ਹੋ ਰਹੀ ਹੈ। ਉਦੋਂ ਮੁੱਦਾ ਉੱਠਿਆ ਸੀ, ਜਿਸ ਤੋਂ ਬਾਅਦ ਇਹ ਵਿਜੀਲੈਂਸ ਕੋਲ ਗਿਆ ਤੇ ਵਿਜੀਲੈਂਸ ਨੇ ਜਿਹੜੇ ਰੇਡ ਕੀਤੇ ਸੀ। ਹੁਣ ਸਵਾਲ ਇਹ ਪੈਦਾ ਹੁੰਦਾ ਵੀ ਜਦੋਂ ਵਿਜੀਲੈਂਸ ਨੇ ਖੁਦ ਰੇਡ ਕੀਤੇ, ਖੁਦ 16 FIR ਦਰਜ ਕੀਤੀਆਂ, ਖੁਦ 24 ਵਿਅਕਤੀ ਗ੍ਰਿਫਤਾਰ ਕੀਤੇ ਔਰ ਕਰੰਸੀ ਜਿਹੜੀ ਉਹ ਜ਼ਬਤ ਕੀਤੀ, ਤੇ ਫਿਰ ਉਸੇ ਵਿਜੀਲੈਂਸ ਦੇ ਚੀਫ ਤੇ ਦੋ ਹੋਰ ਉੱਚ ਅਧਿਕਾਰੀਆਂ ਨੂੰ ਮੁਅੱਤਲ ਕਿਉਂ ਕੀਤਾ? ਉਹਨਾਂ ਦੀ ਧੌਣ ਤੇ ਹੱਥ ਕਿਉਂ ਪਾਇਆ ਸਰਕਾਰ ਨੇ? ਜਾਣਕਾਰੀ ਮਿਲੀ ਹੈ ਵੀ ਡਰਾਈਵਿੰਗ ਟੈਸਟ ਘਪਲੇ ਦੇ ਮਾਮਲੇ ਵਿੱਚ ਪੰਜਾਬ ਸਰਕਾਰ ਨੇ ਸਖਤ ਕਾਰਵਾਈ ਕਰਨ ਦੇ ਆਦੇਸ਼ ਦਿੱਤੇ ਸੀ ਵਿਜੀਲੈਂਸ ਨੂੰ, ਪਰ ਸਰਕਾਰ ਦੇ ਧਿਆਨ ਵਿੱਚ ਇਹ ਗੱਲ ਆਈ ਵੀ ਵਿਜੀਲੈਂਸ ਦੇ ਜਿਹੜੇ ਅਧਿਕਾਰੀ ਨੇ ਉਹ ਜਿਹੜੇ ਮੁਲਜ਼ਮ ਨੇ ਉਹਨਾਂ ਵਿਰੁੱਧ ਬਹੁਤ ਢਿੱਲ ਵਰਤ ਰਹੇ ਨੇ। ਇੱਥੋਂ ਤੱਕ ਵੀ ਟਰਾਂਸਪੋਰਟ ਸਕੱਤਰ ਵੱਲੋਂ ਜਿਹੜੇ ਅਧਿਕਾਰੀ ਇਹਦੇ ਵਿੱਚ ਸ਼ਾਮਲ ਸੀ ਉਹਨਾਂ ਨੂੰ ਗ੍ਰਿਫਤਾਰ ਕਰਨ ਦੀ ਪ੍ਰਵਾਨਗੀ ਵੀ ਦੇ ਦਿੱਤੀ ਸੀ ਵਿਜੀਲੈਂਸ ਨੂੰ, ਪਰ ਵਿਜੀਲੈਂਸ ਨੇ ਇਹਦੇ ਬਾਵਜੂਦ ਢਿੱਲ ਮੱਠ ਕੀਤੀ ਜਾਂ ਅਸਿੱਧੇ ਰੂਪ ਵਿੱਚ ਇਹ ਕਹਿ ਲਈਏ ਵੀ ਮੁਲਜ਼ਮਾਂ ਦੀ ਕਿਸੇ ਨਾ ਕਿਸੇ ਰੂਪ ਵਿੱਚ ਮਦਦ ਕੀਤੀ। ਔਰ 3 RTO ਜਿਹੜੇ ਨਾਮਜ਼ਦ ਕੀਤੇ ਨੇ ਇਸ ਮਾਮਲੇ ਵਿੱਚ, 2 ਹਾਲੇ ਤੱਕ ਵਿਜੀਲੈਂਸ ਜਿਹੜੀ ਗ੍ਰਿਫਤਾਰ ਨਹੀਂ ਕਰ ਸਕੀ। ਔਰ ਪਤਾ ਇਹ ਲੱਗਾ ਵੀ ਫਿਰ ਸਰਕਾਰ ਨੇ ਜਦੋਂ ਆਪਣੇ ਪੱਧਰ ਤੇ ਜਾਂਚ ਸ਼ੁਰੂ ਕੀਤੀ ਤੇ ਉਸ ਜਾਂਚ ਦੌਰਾਨ ਇਹ ਗੱਲ ਸਾਹਮਣੇ ਆਈ ਵੀ ਜਿਹੜੇ ਵਿਜੀਲੈਂਸ ਦੇ ਅਧਿਕਾਰੀ ਨੇ ਉਹ ਹੀ ਕਿਤੇ ਨਾ ਕਿਤੇ ਮੁਲਜ਼ਮਾਂ ਨੂੰ ਬਚਾਉਣ ਲਈ ਢਿੱਲ ਮੱਠ ਕਰ ਰਹੇ ਨੇ। ਤੇ ਜਦੋਂ ਇਹ ਮਾਮਲਾ ਪਤਾ ਲੱਗਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੋਲ ਪੁੱਜਾ ਤੇ ਉਹਨਾਂ ਨੇ ਇਹਨੂੰ ਬਹੁਤ ਗੰਭੀਰਤਾ ਨਾਲ ਲਿਆ ਵੀ ਵਿਜੀਲੈਂਸ ਚੀਫ ਦੀ ਕੁਰਸੀ ਤੇ ਬੈਠਾ ਜੇ ਕੋਈ ਅਧਿਕਾਰੀ ਖੁਦ ਹੀ ਕਰਪਸ਼ਨ ਦੇ ਮਾਮਲੇ 'ਚ ਅੱਖਾਂ ਮੀਟਦਾ ਤੇ ਇਸ ਤੋਂ ਮਾੜੀ ਜਾਂ ਇਸ ਤੋਂ ਵੱਡਾ ਇਸ਼ੂ ਕੋਈ ਹੋ ਨਹੀਂ ਸਕਦਾ। ਔਰ ਉਹਨਾਂ ਨੇ ਤੁਰੰਤ ਵਿਜੀਲੈਂਸ ਚੀਫ ਪਰਮਾਰ ਨੂੰ ਮੁਅੱਤਲ ਕਰਨ ਦੇ ਹੁਕਮ ਜਾਰੀ ਕਰਵਾਏ ਔਰ ਨਾਲ ਦੀ ਨਾਲ ਇੱਕ AIG ਤੇ ਇੱਕ SSP ਨੂੰ ਵੀ ਮੁਅੱਤਲ ਕਰਨ ਦੇ ਹੁਕਮ ਦਿੱਤੇ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਰਪਸ਼ਨ ਵਿਰੁੱਧ ਇਹ ਮਾਮਲਾ ਜਾਂ ਇਹ ਕਦਮ ਪਹਿਲੀ ਵਾਰੀ ਨਹੀਂ ਚੱਕਿਆ। ਇੱਕ ਵਾਰੀ ਜਦੋਂ ਦਿੱਲੀ ਦੀ ਇਲੈਕਸ਼ਨ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸਾਰੇ ਪੰਜਾਬ ਦੇ ਡੀਸੀ, ਐਸਐਸਪੀ ਪੰਜਾਬ ਚੰਡੀਗੜ੍ਹ ਬੁਲਾਏ ਸੀ ਤੇ ਉਹਨਾਂ ਨੂੰ ਦੋ ਟੁਕ ਕਹਿਤਾ ਸੀ ਵੀ ਜੇ ਕਿਸੇ ਡੀਸੀ, ਐਸਐਸਪੀ, ਇੱਥੋਂ ਤੱਕ ਉਹਨਾਂ ਐਸਐਚਓ ਦਾ ਨਾਮ ਵੀ ਲਿਆ ਸੀ ਵੀ ਉਹਨਾਂ ਦੇ ਖੇਤਰਾਂ ਵਿੱਚ ਕਰਪਸ਼ਨ ਹੋਈ ਤੇ ਉਹਦਾ ਜਵਾਬਦੇਹ ਸੰਬੰਧਿਤ ਡੀਸੀ, ਸੰਬੰਧਿਤ ਐਸਐਸਪੀ ਜਾਂ ਸੰਬੰਧਿਤ ਜਿਹੜਾ ਐਸਐਚਓ ਹੋਊਗਾ। ਔਰ ਉਸ ਤੋਂ ਬਾਅਦ ਵੀ ਕਈ ਅਧਿਕਾਰੀਆਂ ਨੂੰ ਇਸ ਮਾਮਲੇ ਵਿੱਚ ਬੜੇ ਕਰੜੇ ਹੱਥਾਂ ਨਾਲ ਮੁੱਖ ਮੰਤਰੀ ਨੇ ਲਿਆ ਸੀ। ਪਿਛਲੇ ਸਮੇਂ ਜਦੋਂ ਤਹਿਸੀਲਦਾਰਾਂ ਨੇ ਇੱਕ ਤਹਿਸੀਲਦਾਰ ਜਿਹਨੂੰ ਗ੍ਰਿਫਤਾਰ ਕੀਤਾ ਸੀ ਕਰਪਸ਼ਨ ਦੇ ਮਾਮਲੇ 'ਚ, ਉਹਦੇ ਹੱਕ ਵਿੱਚ ਹੜਤਾਲ ਕੀਤੀ ਸੀ, ਤੇ ਉਦੋਂ ਵੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਬੜੇ ਵੱਡੇ ਕਦਮ ਚੱਕੇ ਸੀ। 1.5 ਦਰਜਨ ਦੇ ਕਰੀਬ ਨਾਇਬ ਤਹਿਸੀਲਦਾਰ ਤੇ ਤਹਿਸੀਲਦਾਰ ਤੁਰੰਤ ਮੁਅੱਤਲ ਕਰ ਦਿੱਤੇ ਸੀ ਔਰ ਵੱਡੇ ਪੱਧਰ ਤੇ ਬਦਲੀਆਂ ਕਰਤੀਆਂ ਸੀ। ਬਦਲੀਆਂ ਵੀ ਬੜੀਆਂ ਮਿਸਾਲੀ ਕੀਤੀਆਂ ਸੀ। ਪਠਾਨਕੋਟ ਬੈਠੇ ਤਹਿਸੀਲਦਾਰ ਨੂੰ ਅਬੋਹਰ ਤੇ ਅਬੋਹਰ ਬੈਠੇ ਤਹਿਸੀਲਦਾਰ ਨੂੰ ਗੁਰਦਾਸਪੁਰ ਤੱਕ ਬਦਲ ਦਿੱਤਾ ਸੀ। ਸੋ ਇਹ ਜਿਹੜਾ ਵੱਡਾ ਕਦਮ ਚੱਕਿਆ, ਇਹਦੇ ਨਾਲ ਪੰਜਾਬ ਵਿੱਚ ਵੱਡੇ ਪੱਧਰ ਤੇ ਚਰਚਾ ਵੀ ਇੱਕ ਜੇ ਵਿਜੀਲੈਂਸ ਦਾ ਚੀਫ ਕਰਪਸ਼ਨ ਦੇ ਮਾਮਲੇ ਵਿੱਚ ਢਿੱਲ ਕਰਦਾ, ਸਰਕਾਰ ਉਹਨੂੰ ਨਹੀਂ ਬਖਸ਼ਦੀ, ਤੇ ਫਿਰ ਹੋਰਾਂ ਦਾ ਕੀ ਬਣੂਗਾ ਜਿਹੜੇ ਕਰਪਸ਼ਨ ਦੇ ਮਾਮਲੇ ਵਿੱਚ ਜਿਹੜੇ ਲਿਪਤ ਨੇ ਅਧਿਕਾਰੀ ਜਾਂ ਮੁਲਾਜ਼ਮ। ਇੱਕ ਰੋਚਕ ਗੱਲ ਹੋਰ ਹੈ ਵੀ ਪਿਛਲੇ 3 ਮਹੀਨਿਆਂ ਦੌਰਾਨ ਵਿਜੀਲੈਂਸ ਦੇ ਚੀਫ ਜਿਹੜੇ 3 ਵਾਰੀ ਬਦਲੇ ਗਏ ਨੇ। ਲੰਮੇ ਸਮੇਂ ਤੋਂ ਵਿਜੀਲੈਂਸ ਦੇ ਚੀਫ ਰਹੇ ਵਰਿੰਦਰ ਕੁਮਾਰ ਨੂੰ ਬੜੇ ਨਾਟਕੀ ਢੰਗ ਨਾਲ ਪਿਛਲੇ ਸਮੇਂ ਬਦਲਿਆ ਸੀ ਉੱਥੋਂ, ਔਰ ਉਹਨਾਂ ਦੀ ਥਾਂ ਤੇ 17 ਫਰਵਰੀ ਨੂੰ ਨਾਗੇਸ਼ਵਰ ਰਾਓ ਨੂੰ ਉੱਥੇ ਨਿਯੁਕਤ ਕੀਤਾ ਸੀ। ਪਰ ਸਵਾ ਮਹੀਨੇ ਬਾਅਦ ਹੀ ਨਾਗੇਸ਼ਵਰ ਰਾਓ ਦੀ ਉੱਥੋਂ ਛਾਂਟੀ ਕਰਕੇ ਤੇ ਫਿਰ 26 ਮਾਰਚ ਨੂੰ ਉਹਨਾਂ ਦੀ ਥਾਂ ਤੇ ਐਸਪੀਐਸ ਪਰਮਾਰ ਨੂੰ ਲਾਇਆ ਸੀ। ਪਰ ਪਰਮਾਰ ਸਾਹਿਬ ਨੂੰ ਵੀ ਹੁਣ ਬਦਲ ਦਿੱਤਾ ਤੇ ਉਹਨਾਂ ਦੀ ਥਾਂ ਤੇ ਹੁਣ ਪੀਕੇ ਸਿਨਹਾ ਨੂੰ ਐਡੀਸ਼ਨਲ ਚਾਰਜ ਦਿੱਤਾ। ਸੋ ਇਹ ਸਾਰੀ ਘਟਨਾਕ੍ਰਮ ਤੋਂ ਇੰਜ ਲੱਗਦਾ ਵੀ ਪੰਜਾਬ ਦੇ ਮੁੱਖ ਮੰਤਰੀ ਖਾਸ ਕਰਕੇ ਭਗਵੰਤ ਸਿੰਘ ਮਾਨ ਕਰਪਸ਼ਨ ਦੇ ਮਾਮਲੇ ਵਿੱਚ ਇਸ ਤੋਂ ਬਾਅਦ ਹੋਰ ਵੀ ਕਈ ਵੱਡੇ ਕਦਮ ਚੁੱਕ ਸਕਦੇ ਨੇ।